ਇੱਕ ਲੜਾਈ ਝਗੜਾ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਅੱਜ ਫਗਵਾੜਾ ਸ਼ਹਿਰ ਦੇ ਵਿੱਚ ਇੱਕ ਜਿਹੜੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿਹੜੇ ਕਰਵਲ ਜੀ ਤੇ ਉਹਨਾਂ ਦੇ ਬੇਟੇ ਜਿੰਮੀ ਕਰਵਲ ਦੇ ਨਾਲ ਜਿਹੜਾ ਇਹ ਘਟਨਾ ਹੋਈ ਹੈ, ਸਭ ਦੇ ਸਾਹਮਣੇ ਆਈ ਹੈ। ਉਸ ਸੰਬੰਧੀ ਪੁਲਿਸ ਨੂੰ ਜਦੋਂ ਵੀ ਜਾਣਕਾਰੀ ਮਿਲੀ ਹੈ, ਨਾਲ ਦੀ ਨਾਲ ਅਸੀਂ ਐਕਸ਼ਨ ਲਿਆ ਹੈ ਤੇ ਟੀਮਸ ਅਕਿਊਜ਼ਡ ਅਸੀਂ ਆਈਡੈਂਟੀਫਾਈ ਕਰ ਲਿਆ। ਉਸ ਨੂੰ ਸਰਚ ਕਰਨ ਲਈ ਵੱਖ-ਵੱਖ ਟੀਮਸ ਅਸੀਂ ਲਗਾਈਆਂ ਹੋਈਆਂ। ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇਨਪੁਟਸ ਦੋਵਾਂ ਦੇ ਬੇਸਿਸ ਤੇ ਉਸ ਦੀ ਭਾਲ ਜਾਰੀ ਹੈ ਤੇ ਜਲਦ ਤੋਂ ਜਲਦ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾਏਗਾ ਤੇ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਇਹ ਜਿਹੜੀ ਘਟਨਾ ਵਾਪਰੀ ਹੈ, ਪਹਿਲੇ ਵੀ ਇਹਨਾਂ ਦੀ ਇੱਕ ਨਿੱਜੀ ਰੰਜਿਸ਼ ਚੱਲ ਰਹੀ ਸੀ, ਜਿਸ ਦੇ ਤਹਿਤ ਦੋਸ਼ੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਤੇ ਮੈਂ ਸਾਰੇ ਫਗਵਾੜਾ ਦੇ ਸ਼ਹਿਰ ਦੇ ਵਾਸੀਆਂ ਨੂੰ ਤੇ ਸਾਰੇ ਆਪਣੇ ਸਟੇਟ ਦੇ ਵਾਸੀਆਂ ਨੂੰ ਇਹੀ ਇੱਕ ਮੈਸੇਜ ਦੇਣਾ ਚਾਹੂੰਗੀ ਕਿ ਅਸੀਂ ਕਿਸੇ ਵੀ ਰੂਮਰ ਮੌਂਗਰਿੰਗ ਤੋਂ ਬਚੀਏ ਤੇ ਕੋਈ ਵੀ ਸ਼ਹਿਰ ਦਾ ਜਾਂ ਆਪਣੇ ਸਟੇਟ ਦਾ ਮਾਹੌਲ ਖਰਾਬ ਨਾ ਹੋਣ ਦਈਏ। ਪੁਲਿਸ ਅਤੇ ਪ੍ਰਸ਼ਾਸਨ ਦੀ ਜ਼ਰੂਰ ਮਦਦ ਕਰੋ ਤਾਂ ਕਿ ਅਸੀਂ ਦੋਸ਼ੀ ਨੂੰ ਜਲਦ ਤੋਂ ਜਲਦ ਫੜ ਕੇ ਤੇ ਉਸ ਤੇ ਸਖਤ ਤੋਂ ਸਖਤ ਕਾਰਵਾਈ ਕਰੀਏ। Thank you.
Ma'am, ਕੱਲ੍ਹ ਉਹਨਾਂ ਨੇ ਇੱਕ ਬੰਦ ਦੀ ਕਾਲ ਦਿੱਤੀ ਹੈ, ਉਹਦੇ ਬਾਰੇ ਕੀ ਹੈ ਵੀ ਜਿੰਨਾ ਚਿਰ ਉਹ ਨਹੀਂ ਫੜੇ ਜਾਂਦੇ, ਉਨਾ ਚਿਰ ਅਸੀਂ ਸ਼ਹਿਰ ਖੁੱਲ੍ਹਣ ਨਹੀਂ ਦੇਣਾ, ਤੇ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅਸੀਂ ਆਲਰੇਡੀ ਆਪਣੀਆਂ ਟੀਮਸ ਲਗਾ ਦਿੱਤੀਆਂ ਦੋਸ਼ੀਆਂ ਨੂੰ ਫੜਨ ਲਈ ਤੇ ਪੋਜ਼ਿਟਿਵਲੀ ਜਲਦੀ ਤੋਂ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ। ਤੇ ਸਾਡੀ ਇਹੀ ਕੋਸ਼ਿਸ਼ ਹੈ ਕਿ ਇਸ ਸਟੇਜ ਤੱਕ ਗੱਲ ਪਹੁੰਚੇ ਨਾ ਤੇ ਅਸੀਂ ਜਲਦੀ ਹੀ ਉਹਨਾਂ ਨੂੰ ਅਰੈਸਟ ਕਰ ਲਈਏ। Thank you.